ਹਾਂਜੀ ਪ੍ਰਧਾਨ ਜੀ ਅੱਜ ਡੀਸੀ ਸਾਹਿਬ ਨੂੰ ਤੁਸੀਂ ਕਿਸ ਮੁੱਦੇ ਤੇ ਮਿਲਣ ਆਸਤੇ ਆਇਆ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਅੱਜ ਡੀਸੀ ਸਾਹਿਬ ਤੋਂ ਆਪਾਂ ਟਾਈਮ ਲਿਆ ਹੋਇਆ ਸੀ ਬਈ ਤੁਹਾਨੂੰ ਕੱਲ ਨੂੰ ਮੰਗ ਪੱਤਰ ਦੇਣਾ ਕੱਲ ਹੀ ਗੱਲ ਹੋਈ ਸੀ ਤੇ ਇਹ ਅੱਜ ਮੰਗ ਪੱਤਰ ਜਿਹੜਾ ਇਹ ਦਿੱਤਾ ਹੈ ਉਹ ਜਿਹੜੇ ਆ ਪਿਛਲੇ ਸਮੇਂ ਦੇ ਵਿੱਚ ਹੜ੍ਹਾਂ ਦੇ ਕਾਰਨ ਖਰਾਬ ਹੋਈਆਂ ਫਸਲਾਂ ਉਹਨਾਂ ਦਾ ਜੇ ਟੋਟਲ ਕਿਸਾਨਾਂ ਤੱਕ ਮੁਆਵਜ਼ਾ ਨਹੀਂ ਪਹੁੰਚਿਆ ਇੱਕ ਤਾਂ ਉਹਦੇ ਸਬੰਧ ਚ ਇੱਕ ਉਸ ਤੋਂ ਬਾਅਦ ਘੜਾ ਪੈ ਗਿਆ ਬਹੁਤ ਵੱਡੇ ਪੱਧਰ ਤੇ ਘੜੇ ਨੇ ਨੁਕਸਾਨ ਕੀਤਾ ਇੱਕ ਉਹਦੇ ਸਬੰਧ ਦੇ ਵਿੱਚ ਤੇ ਤੀਜਾ ਆਪਣੇ ਇਲਾਕੇ ਦੇ ਵਿੱਚ ਹੀ ਇਹ ਟਮਾਟਰਾਂ ਦੀ ਫਸਲ ਨੂੰ ਇੱਕੋ ਬਿਵਾਰੀ ਜੀ ਪੈ ਗਈ ਫੰਗਸ ਜਿੱਕੀ ਕਹਿੰਦੇ ਉਹਨੂੰ ਉਹਦੇ ਨਾਲ ਵੀ ਬਹੁਤ ਵੱਡੇ ਪੱਤਰ ਤੇ ਨੁਕਸਾਨ ਹੋਇਆ ਜਿੱਦੇ ਨਾਲੋਂ ਕਿਸਾਨ ਕਹਿੰਦੇ ਨੇ ਕਿ ਸਾਨੂੰ ਖਰਚਾ ਵੀ ਬਹੁਤ ਜ਼ਿਆਦਾ ਕਰਨਾ ਪਿੱਦਾ 1.5 ਲੱਖ ਦਾ ਖਰਚਾ ਹੋ ਰਿਹਾ ਤੇ ਤਿੰਨ ਮਸਲੇ ਮੇਨ ਅੱਜ ਸੀਗੇ ਇੱਥੋਂ ਦੇ ਜਿਹਦੇ ਸਬੰਧ ਦੇ ਵਿੱਚ ਅੱਜ ਮਿਲਿਆ ਕਿ ਸਭ ਨੂੰ ਔਰ ਜੋਰ ਦੇ ਕੇ ਉਹਨਾਂ ਨੂੰ ਕਿਹਾ ਹੈ ਕਿ ਇਕੱਲੇ ਠਾਢਸੋ ਨਾਲ ਸਰਦਾ ਨਹੀਂ ਹੈਗਾ ਪਿਛਲੇ 2 ਸਾਲ ਪਹਿਲਾਂ ਘੜਾ ਪਿਆ ਸੀ ਆ ਗੱਜੂ ਮਾਦਰਾ ਏਰੀਏ ਦੇ ਵਿੱਚ ਉਦੋਂ 17 17000 ਰੁਪਇਆ ਦਿੱਤਾ ਗਿਆ 12000 ਰੁਪਇਆ ਉਦੋਂ ਦਿੱਤਾ ਗਿਆ ਸੀ ਤੇ ਸਰਕਾਰ ਵੱਧ ਤੋਂ ਵੱਧ ਮੁਆਵਜ਼ਾ ਜਿਹੜਾ ਹੈ ਕਿਸਾਨਾਂ ਨੂੰ ਦੇਵੇ ਤਾਂ ਕਿਸਾਨ ਵੱਜਦਾ ਇਹ 1800 ਰੁਪਏ ਨਾਲ ਤਾਂ ਵੱਣਦਾ ਤਾਂ ਕੁਝ ਵੀ ਨਹੀਂ ਪਰ ਚਲੋ ਜੋ ਸਰਕਾਰ ਇੱਕ ਵਾਰ ਪਾਲਿਸੀ ਆਪਣੀ ਤਿਆਰ ਕਰਦੀ ਏ ਇੱਕ ਵਾਰ ਉਹਦਾ ਸਰਕਾਰ ਲੋਕਾਂ ਤੱਕ ਜਲਦੀ ਤੋਂ ਜਲਦੀ ਪਹੁੰਚਦਾ ਕਰੇਣਾ ਅੱਜ ਇਹ ਪ੍ਰੋਗਰਾਮ ਸੀਗਾ ਸਾਡਾ ਉਹ ਸਾਡੇ ਸਾਰੇ ਸਾਥੀ ਆਏ ਨੇ ਮੈਨੂੰ ਦਾ ਧੰਨਵਾਦ ਵੀ ਕਰਦਾ ਔਰ ਡੀਸਾ ਨਾਲ ਵਧੀਆ ਢੰਗ ਦੇ ਨਾਲ ਮੀਟਿੰਗ ਹੋਈ ਹੈ ਵਧੀਆ ਮਾਹੌਲ ਤੇ ਹੋਈ ਹੈ ਉਹਨਾਂ ਦੇ ਨਾਲ ਔਰ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਪਰਸੋਂ ਨੂੰ ਸਾਡੀ ਇਹ ਮੀਟਿੰਗ ਹੈ ਐਫਐਸਆਰ ਨਾਲ ਤੇ ਹੋ ਸਕਦਾ ਹੈ ਜਲਦੀ ਤੋਂ ਜਲਦੀ ਇਹ ਮੁਆਵਜ਼ਾ ਜਿਹੜਾ ਹੈ ਇਹ ਤੁਹਾਡੇ ਖਾਤਿਆਂ ਦੇ ਵਿੱਚ ਅਸੀਂ ਪਹੁੰਚਦਾ ਕਰ ਦੇਵਾਂਗੇ ਇਹ ਵਾਅਦਾ ਦਵਾਇਆ ਡੀਸਾ ਬੜੀ ਅੱਧੀ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਜਿੰਨਾ ਜਲਦੀ ਹੋ ਸਕੇ ਕਿਸਾਨਾਂ ਜਿਨ੍ਹਾਂ ਦਾ ਨਕਸਾਲ ਹੋਇਆ ਉਹਨਾਂ ਤੱਕ ਮੁਆਵਜ਼ਾ ਪਹੁੰਚਦਾ ਧੰਨਵਾਦ